ਸਤਨਾਮ ਸ਼੍ਰੀ ਵਾਹਿਗੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਸੰਗਤਾਂ ਨੂੰ ਲਾਲਚ ਭਰੀ ਜ਼ਿੰਦਗੀ ਚੋਂ ਬਾਹਰ ਨਿਕਲਣ ਦਾ ਉਪਦੇਸ਼ ਦੇ ਰਹੇ ਸਨ। ਸੰਗਤਾਂ ਨੇ ਵੀ ਗੁਰੂ ਜੀ ਦੇ ਉਪਦੇਸ਼ਾਂ ਨੂੰ ਬਹੁਤ ਧਿਆਨ ਨਾਲ ਸੁਣਿਆ, ਪਰ ਸਵਾਲ ਹੁਣ ਇਹ ਉੱਠਦਾ ਸੀ ਕਿ ਗੁਰੂ ਜੀ ਦੇ ਉਪਦੇਸ਼ਾਂ ਤੇ ਅਮਲ ਕਿਹੜਾ-ਕਿਹੜਾ ਕਰਦਾ ਹੈ। ਉਪਦੇਸ਼ ਦੇਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਗਤ ਦੀ ਪ੍ਰੀਖਿਆ ਲੈਣ ਵਾਸਤੇ ਸੰਗਤਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਇੱਕ ਯਾਤਰਾ ਤੇ ਚੱਲੋ। ਤਾਂ ਸਾਰੇ ਹੀ ਸੰਗਤ ਦੇ ਚਿਹਰੇ ਖੁਸ਼ੀ ਨਾਲ ਖਿੜ ਉੱਠੇ ਤੇ ਸਾਰੇ ਹੀ ਜਾਣੇ ਕਹਿਣ ਲੱਗੇ ਕਿ ਹਾਂ ਹਾਂ ਗੁਰੂ ਜੀ, ਅਸੀਂ ਤੁਹਾਡੇ ਨਾਲ ਹੀ ਯਾਤਰਾ ਤੇ ਜ਼ਰੂਰ ਜਾਵਾਂਗੇ। ਗੁਰੂ ਨਾਨਕ ਦੇਵ ਜੀ ਸੰਗਤ ਦੇ ਅੱਗੇ ਅੱਗੇ ਚੱਲ ਪਏ ਤੇ ਸਾਰੀ ਸੰਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਪਰ ਥੋੜ੍ਹੀ ਅੱਗੇ ਜਾਣ ਤੋਂ ਬਾਅਦ ਸੰਗਤਾਂ ਨੂੰ ਰਾਹ ਦੇ ਇੱਕ ਪਾਸੇ ਚਾਂਦੀ ਦੀਆਂ ਮੋਹਰਾਂ ਪਈਆਂ ਦਿਖਾਈ ਦਿੱਤੀਆਂ। ਸੰਗਤ ਵਿੱਚੋਂ ਕਈ ਸਾਰੇ ਲੋਕ ਉਹ ਚਾਂਦੀ ਦੀਆਂ ਮੋਹਰਾਂ ਨੂੰ ਗੁਰੂ ਜੀ ਦਾ ਪਰ ਪ੍ਰਸ਼ਾਦ ਕਹਿ ਕੇ ਆਪਣੀਆਂ ਆਪਣੀਆਂ ਜੇਬਾਂ ਵਿੱਚ ਪਾਉਣ ਲੱਗ ਪਏ ਤੇ ਬਾਕੀ ਦੀ ਸੰਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੀ ਰਹੀ। ਥੋੜ੍ਹੀ ਹੋਰ ਅੱਗੇ ਜਾਣ ਤੋਂ ਬਾਅਦ ਰਾਹ ਦੇ ਇੱਕ ਪਾਸੇ ਤਾਂਬੀ ਤਾਂਬੇ ਦੇ ਸਿੱਕੇ ਪਏ ਦਿਖਾਈ ਦਿੱਤੇ ਤੇ ਹੁਣ ਜਿਹੜੀ ਸੰਗਤ ਨੇ ਚਾਂਦੀ ਦੇ ਸਿੱਕੇ ਨਹੀਂ ਉਠਾਏ ਸਨ, ਉਹਨਾਂ ਵਿੱਚੋਂ ਕਈ ਲੋਕਾਂ ਨੇ ਉਹ ਤਾਂਬਿਆਂ ਦੇ ਸਿੱਕਿਆਂ ਨੂੰ ਗੁਰੂ ਜੀ ਦਾ ਪ੍ਰਸ਼ਾਦ ਕਹਿ ਕੇ ਆਪਣੀਆਂ ਜੇਬਾਂ ਭਰ ਲਈਆਂ ਸਨ। ਥੋੜ੍ਹੀ ਹੋਰ ਅੱਗੇ ਜਾਣ ਤੋਂ ਬਾਅਦ ਸੰਗਤਾਂ ਨੂੰ ਰਾਹ ਦੇ ਇੱਕ ਪਾਸੇ ਸੋਨੇ ਦੀਆਂ ਮੋਹਰਾਂ ਦਿਖਾਈ ਦਿੱਤੀਆਂ, ਜਿਨ੍ਹਾਂ ਨੂੰ ਦੇਖ ਕੇ ਸਾਰੀ ਸੰਗਤ ਕਮਲਿਆਂ ਵਾਂਗੂ ਸੋਨੇ ਦੀਆਂ ਮੋਹਰਾਂ ਵੱਲ ਨੂੰ ਦੌੜ ਪਈ ਤੇ ਗੁਰੂ ਜੀ ਦਾ ਪ੍ਰਸ਼ਾਦ ਕਹਿ ਕੇ ਆਪਣੀਆਂ ਆਪਣੀਆਂ ਜੇਬਾਂ ਭਰਨ ਲੱਗ ਪਏ। ਸਾਰੀ ਹੀ ਸੰਗਤ ਨੇ ਆਪਣੀਆਂ ਜੇਬਾਂ ਚਾਂਦੀ, ਤਾਂਬੇ ਤੇ ਸੋਨੇ ਦੀਆਂ ਮੋਹਰਾਂ ਨਾਲ ਭਰ ਲਈਆਂ ਸਨ, ਪਰ ਸਿਰਫ ਇੱਕ ਹੀ ਇਨਸਾਨ ਬਚਿਆ ਸੀ ਜਿਹਨੇ ਰਸਤੇ ਵਿੱਚੋਂ ਇੱਕ ਵੀ ਮੋਹਰ ਨਹੀਂ ਉਠਾਈ ਸੀ।
ਸੰਗਤ ਅਜੇ ਵੀ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਰਹੀ ਸੀ ਤੇ ਸਾਰਿਆਂ ਦੀਆਂ ਜੇਬਾਂ ਭਰੀਆਂ ਹੋਈਆਂ ਸਨ। ਤੇ ਥੋੜ੍ਹੀ ਅੱਗੇ ਜਾਣ ਤੋਂ ਬਾਅਦ ਸੰਗਤ ਕੀ ਦੇਖਦੀ ਹੈ ਕਿ ਰਾਸਤੇ ਦੇ ਇੱਕ ਪਾਸੇ ਇੱਕ ਮੁਰਦਾ ਪਿਆ ਹੁੰਦਾ ਹੈ, ਜਿਹੜਾ ਕਿ ਚਿੱਟੇ ਕੱਪੜੇ ਨਾਲ ਢਕਿਆ ਹੋਇਆ ਸੀ। ਮੁਰਦੇ ਦੇ ਕੋਲੋਂ ਬਹੁਤ ਹੀ ਗੰਦੀ ਬਦਬੂ ਆ ਰਹੀ ਸੀ। ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਮੁਰਦੇ ਦੇ ਕੋਲ ਹੀ ਰੁਕ ਗਏ ਤੇ ਸੰਗਤ ਨੂੰ ਕਹਿਣ ਲੱਗੇ ਕਿ ਸੰਗਤ ਜੀ, ਇਹ ਵੀ ਗੁਰੂ ਜੀ ਦਾ ਹੀ ਪ੍ਰਸ਼ਾਦ ਹੈ, ਇਹਨੂੰ ਵੀ ਖਾ ਲਵੋ। ਪਰ ਸਾਰੀ ਸੰਗਤ ਨੇ ਆਪੋ ਆਪਣੇ ਨੱਕ ਢੱਕ ਲਏ ਤੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ। ਮੁਰਦੇ ਨੂੰ ਖਾਣ ਵਾਸਤੇ ਕੋਈ ਵੀ ਆਦਮੀ ਅੱਗੇ ਨਹੀਂ ਵਧਿਆ। ਸਿਰਫ ਇੱਕ ਹੀ ਆਦਮੀ ਮੁਰਦੇ ਨੂੰ ਖਾਣ ਵਾਸਤੇ ਅੱਗੇ ਆਇਆ, ਜਿਹਨੇ ਪੂਰੇ ਰਸਤੇ ਵਿੱਚ ਇੱਕ ਵੀ ਮੋਹਰ ਨਹੀਂ ਸੀ ਉਠਾਈ ਤੇ ਬਿਨਾਂ ਸੋਚੇ ਸਮਝੇ ਉਹ ਇਨਸਾਨ ਵਾਹਿਗੁਰੂ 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 ਕਰਦਾ ਹੋਇਆ ਮੁਰਦੇ ਦੇ ਕੋਲ ਚਲਾ ਗਿਆ ਤੇ ਮੁਰਦੇ ਨੂੰ ਖਾਣ ਲਈ ਜਿਵੇਂ ਹੀ ਉਸ ਇਨਸਾਨ ਨੇ ਲਾਸ਼ ਤੋਂ ਕੱਪੜਾ ਹਟਾਇਆ ਤਾਂ ਮੁਰਦਾ ਲਾਸ਼ ਤੋਂ ਪ੍ਰਸ਼ਾਦ ਦੇ ਰੂਪ ਵਿੱਚ ਬਦਲ ਗਿਆ ਤੇ ਬਦਬੂ ਦੀ ਜਗ੍ਹਾ ਤੇ ਪ੍ਰਸ਼ਾਦ ਦੀ ਖੁਸ਼ਬੂ ਆਉਣ ਲੱਗ ਪਈ। ਗੁਰੂ ਪਿਆਰਿਓ, ਕੀ ਤੁਸੀਂ ਜਾਣਦੇ ਹੋ ਕਿ ਉਹ ਗੁਰੂ ਦਾ ਪ੍ਰਸ਼ਾਦ ਖਾਣ ਵਾਲਾ ਇਨਸਾਨ ਕੌਣ ਸੀ? ਉਹ ਸਨ ਭਾਈ ਲਹਿਣਾ ਜੀ, ਜਿਹੜੇ ਕਿ ਅੱਗੇ ਚੱਲ ਕੇ ਸਿੱਖਾਂ ਦੇ ਦੂਸਰੇ ਗੁਰੂ ਬਣੇ ਸਨ, ਜਿਨ੍ਹਾਂ ਦਾ ਨਾਮ ਹੈ ਸ੍ਰੀ ਗੁਰੂ ਅੰਗਦ ਦੇਵ ਜੀ। ਸੋ ਸਤਿਕਾਰਯੋਗ ਸੰਗਤ ਜੀ, ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਸ ਸਾਖੀ ਤੋਂ ਕੀ ਸਿੱਖਿਆ ਮਿਲਦੀ ਹੈ? ਕਿਰਪਾ ਕਰਕੇ ਆਪੋ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।